ਭਾਈ ਸਾਹਿਬ, ਐਸਐਸਪੀ ਸਾਹਿਬ, ਇੱਕ ਇੱਥੇ ਇੱਕ ਨਾ ਇੱਕ ਉਹ ਹੈਗਾ, ਤੈਨੂੰ ਪਤਾ ਹੋਣਾ, ਅਕ੍ਰਿਤੀ ਬਾਈ ਸ਼ਕੁਨ, ਉੱਥੇ ਬੜੀ ਸ਼ਾਪਿੰਗ ਕਰਾਉਂਦੇ ਆ ਸੀਐਮ ਪਰਿਵਾਰ ਨੂੰ। ਇਹ ਤਾਂ ਉਹ ਲੋਕ ਨੇ ਜਿਹੜੇ ਇਹਨਾਂ ਨੂੰ ਸੀਐਮ ਜੋ ਕਹਿ ਦਿੰਦਾ, ਜਿੱਦਣ ਮਜੀਠੀਆ ਵੱਧ ਬੋਲ ਪੈਂਦਾ, ਉਦਣ ਸੱਦ ਲੈਂਦੇ ਆ। ਮੈਂ ਵੀ ਆ ਜਾਂਦਾ, ਮੇਰਾ ਵੀ ਦਿਲ ਲਵਾ ਦੇ, ਇਹਨਾਂ ਵੀ ਲੱਗ ਜਾਂਦਾ ਹੁੰਦਾ। ਚੀਕਾਂ ਮਾਰਨ ਲੱਗ ਪੈਂਦਾ ਨਿੱਕਾ ਨਿਆਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਉਹ ਹਾਲ ਉਹਦਾ ਈਡੀ ਦੇ ਕੋਲ ਜਾਣ ਤੋਂ। ਭਾਈ ਤੂੰ ਤਾਂ ਐਡਾ ਕੱਟੜ ਇਮਾਨਦਾਰ ਹੈ, ਕਾਹਦੇ ਲਈ ਡਰਦਾ? ਚਲੇ ਜਾ, ਝੂਠ ਕਰਾ ਉਹਨਾਂ ਨੂੰ, ਝੂਠ, ਈਡੀ ਝੂਠ ਬੋਲਦੀ ਹੈ, ਦੱਸ ਕੇ ਆ ਜਾ। ਸਾਹਿਬ ਕਹਿੰਦੇ ਆ ਨਾ, ਕੇਜਰੀਵਾਲ ਸਾਹਿਬ ਤਾਂ ਐਵੇਂ ਮਾਰਦੇ ਆ। ਮੈਂ ਤੁਹਾਨੂੰ ਕਹਿਣਾ, ਮੇਰੇ ਤੇ ਐਫਆਈਆਰ ਗਲਤ ਹੋਈ ਹੈ, ਇਲੀਗਲ ਹੈ। ਔਰ ਅੱਜ ਮੈਂ ਆ ਕਾਗਜ਼ ਨਹੀਂ ਮੇਰੇ, ਅੱਜ ਮੈਂ ਲਿਖਤੀ ਲਿਆਇਆ ਕਿ ਜਿਸ ਨੇ ਮੇਰੇ ਤੇ ਆ ਚਟੋਪਾਧਿਆ ਸਾਹਿਬ, ਮੈਂ ਪਿਛਲੀ ਵਾਰੀ ਵੀ ਦੱਸੀ ਸੀ। ਆ ਅਗਲਾ ਕਾਗਜ਼ ਨਹੀਂ ਮੇਰਾ ਵੀ, ਅਗਲਾ ਉਤਲਾ ਨਹੀਂ, ਉਤਲਾ ਹੋਰ ਨਾ ਕੁਝ ਕੱਢ ਲਈ ਗੱਡੀ ਚੋਂ ਯਾਰ। ਆ ਮੈਂ ਜਿੱਡਾ ਚਿੱਠਾ ਲੈ ਕੇ ਆਇਆ ਆ ਚਟੋਪਾਧਿਆ ਦੀ, ਮੈਂ ਸਪਸ਼ਟ ਤੁਹਾਨੂੰ ਕਹਿ ਰਿਹਾ, ਜਿਹੜਾ ਚਟੋਪਾਧਿਆ ਪ੍ਰਾਈਮ ਮਿਨਿਸਟਰ ਸਿਕਿਉਰਿਟੀ ਬ੍ਰੀਚ 'ਚ ਸ਼ਾਮਿਲ ਹੋ ਸਕਦਾ, ਜਿਹੜਾ ਚਟੋਪਾਧਿਆ ਸੁਪਰੀਮ ਕੋਰਟ ਦਾ ਰਿਜੈਕਟਡ ਮਾਲ ਹੋਵੇ, ਜਿਹੜਾ ਚਟੋਪਾਧਿਆ ਯੂਪੀਐਸਸੀ ਦਾ ਰਿਜੈਕਟ ਹੋਵੇ, ਜਿਹੜਾ ਚਟੋਪਾਧਿਆ ਵੀਪੀ ਸਿੰਘ ਇੱਕ ਪੀਓ ਨੂੰ ਗਨਮੈਨ ਦੇ ਸਕਦਾ, ਸਿਕਿਉਰਿਟੀ ਦੇ ਸਕਦਾ, ਜਿਸ ਨੇ ਕਿਸੇ ਧੀ ਭੈਣ ਦੀ ਇੱਜ਼ਤ ਨਾਲ ਖਿਲਵਾੜ ਕੀਤਾ ਹੋਵੇ, ਜਿਹੜਾ ਚਟੋਪਾਧਿਆ ਸਰਬਜੀਤ ਪੀਓ ਨੂੰ ਬਿਠਾ ਕੇ ਰੋਟੀ ਖਵਾ ਕੇ ਪੁਲਿਸ ਅਫਸਰ ਲਾ ਸਕਦਾ ਹੈ, ਜਿਹੜਾ ਚਟੋਪਾਧਿਆ ਲੁਧਿਆਣੇ ਦੇ ਕੋਰਟ ਕੰਪਲੈਕਸ 'ਚ ਬੰਬ ਬਲਾਸਟ ਇੱਕ ਦਿਨ 'ਚ ਕਰਾ ਸਕਦਾ ਹੈ, ਉਹ ਕੁਝ ਕਰ ਸਕਦਾ। ਔਰ ਮੈਂ ਅੱਜ ਸਪਸ਼ਟ ਕਹਿ ਕੇ ਜਾ ਰਿਹਾ ਕਿ ਇਹ ਜਿਹੜਾ ਮੇਰੇ ਤੇ ਪਰਚਾ ਕੀਤਾ ਸੀ ਚਟੋਪਾਧਿਆ ਨੇ, ਕਿਉਂਕਿ ਇਹ ਪਰਚਾ ਹੋ ਨਹੀਂ ਸਕਦਾ ਸੀ, ਇਹ ਪਰਚਾ ਆਲਰੇਡੀ ਕੋਰਟ 'ਚ ਸੈਟਲਡ ਸੀ, ਕੋਰਟ ਦੀ ਰੂਲਿੰਗ ਆਈਆਂ ਹੋਈਆਂ ਨੇ, ਮੈਟਰ ਰੀ-ਇਨਵੈਸਟੀਗੇਟ, ਫਰਦਰ ਇਨਵੈਸਟੀਗੇਟ ਹੋਇਆ ਹੋਇਆ ਥਰੂ ਕੋਰਟ ਆਰਡਰਸ, ਮਗਰ ਇਹ ਇਲੀਗਲ ਕੰਮ ਕਰਨ ਵਾਸਤੇ ਚਟੋਪਾਧਿਆ ਨੂੰ ਫੇਵਰ ਵੀ ਦਿੱਤਾ ਗਿਆ, ਆਊਟ ਆਫ ਟਰਨ ਡੀਜੀਪੀ ਲਾਇਆ ਗਿਆ, 22 ਦਿਨ ਉਹ ਡੀਜੀਪੀ ਰਹੇ ਔਰ ਇਸ ਨੂੰ ਕਰੋੜਾਂ ਰੁਪਈਆ ਪੈਸਾ ਦਿੱਤਾ ਗਿਆ, ਜਿਹੜਾ ਪੈਸਾ ਉਹਦੀ ਜਾਂਚ ਦੀ ਅੱਜ ਮੈਂ ਮੰਗ ਕਰਨ ਵਾਸਤੇ ਇਸ ਐਸਆਈਟੀ ਕੋਲ ਆਇਆ ਕਿ ਭਾਈ nobody has the right, ਜਿਹਨੇ ਵਰਦੀ ਪਾ ਲਈ ਹੋਵੇ ਉਹ ਕਾਨੂੰਨ ਦਾ ਰਖਵਾਲਾ ਹੈ, ਉਹ ਕਾਨੂੰਨ ਨਹੀਂ ਤੋੜ ਸਕਦਾ ਚੰਨੀ ਨੂੰ ਖੁਸ਼ ਕਰਨ ਵਾਸਤੇ ਜਾਂ ਕਿਸੇ ਹੋਰ ਨੂੰ ਖੁਸ਼।